ਤੇ ਮਾਤਾ ਦੇ ਲੰਗਰ ਲੱਗੇ ਹੋਏ ਆ, ਦੇਖੋ ਸੰਗਤੋਂ।
ਤੇ ਏਦਾਂ ਸੰਗਤ ਮਾਤਾ ਰਾਣੀ ਦੀ ਪਾਲਕੀ ਵੀ ਸਜਾ ਕੇ ਘਰੋਂ ਮਤਲਬ ਏਦਾਂ ਲੈ ਕੇ ਜਾਂਦੇ ਆ। ਤੇ ਤੇ ਥੋੜਾ ਹੀ ਰਹਿ ਗਿਆ ਮਾਤਾ ਰਾਣੀ ਦਾ ਮੰਦਿਰ।
ਰੋਡ ਦਾ ਲੰਗਰ ਲੱਗਾ ਹੋਇਆ ਵਾ। ਚਲੋ ਇਹ ਸੰਗਤ ਲੰਗਰ ਲੱਗਾ, ਮਸਾਲਾ ਡੋਸਾ, ਟਿੱਕੀਆਂ ਦਾ, ਚਾਹ ਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ।
ਤੇ ਜੈ ਮਾਤਾ ਦੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਬਲੌਗ ਲੈ ਕੇ ਆਏ ਹਾਂ ਜੀ, ਬਹੁਤ ਹੀ ਸਪੈਸ਼ਲ ਬਲੌਗ ਹੈ ਜੀ। ਆ ਤੁਹਾਨੂੰ ਮਾਤਾ ਦੇ ਮੰਦਿਰ ਦਰਸ਼ਨ ਕਰਾਵਾਂਗੇ, ਜੋ ਕਿ ਉੱਥੇ ਬਹੁਤ ਭਾਰੀ ਮੇਲਾ ਲੱਗਾ ਹੈ ਨਵਰਾਤਰਿਆਂ ਦੇ ਉੱਤੇ।
ਹਾਂਜੀ।
ਜੋ ਕਿ ਹੈਗੇ ਧਰਮਪੁਰ ਮਾਤਾ ਹੁਸ਼ਿਆਰਪੁਰ ਦੇ ਬਹੁਤ ਹੀ ਫੇਮਸ ਮਾਤਾ ਦਾ ਮੰਦਿਰ ਆ।
ਪੈਂਦਾ।
ਤੇ ਇਹ ਥੋੜਾ ਹਿਮਾਚਲ 'ਚ ਪੈਂਦਾ ਤੇ ਕਿਹਾ ਜਾਂਦਾ ਕਿ ਕਾਂਗੜੇ ਮਾਤੇ ਦਾ ਮਾਤਾ ਦੀ ਪਿੰਡੀ ਨਿਕਲੀ ਸੀ। ਤੇ ਚੱਲਦੇ ਆ ਉੱਥੇ ਜਾ ਕੇ ਦਰਸ਼ਨ ਕਰਾਉਨੇ ਆ, ਤੁਹਾਨੂੰ ਵੀ ਕਰਾਉਨੇ ਆ। ਕਾਫੀ ਸੰਗਤਾਂ ਜਾ ਰਹੀਆਂ। ਚਲੋ ਹਾਂ, ਨਹੀਂ ਮੈਂ ਛੋਟਾ ਹੁੰਦਾ, ਕਾਫੀ ਛੋਟਾ ਹੁੰਦਾ ਗਿਆ ਹੋਇਆ।
ਅਸੀਂ ਫਸਟ ਟਾਈਮ ਚੱਲੇ ਅਸੀਂ ਮਾਤਾ ਦੇ।
ਤੇ ਅੱਜ ਬਹੁਤ ਟਰਾਲੀਆਂ ਜਾ ਰਹੀਆਂ ਵਾ, ਸੰਗਤਾਂ ਵਾਧੂ ਜਾ ਰਹੀਆਂ ਝੰਡੇ ਲੈ ਕੇ। ਤੇ ਚਲੋ ਹੁਣ ਚੱਲਦੇ ਆ, ਆਜੋ ਜੀ। ਠੀਕ ਆ ਜੀ, ਚਲੋ ਚਲੋ ਜੀ, ਦੇਖੋ ਜੀ
ਚਲੋ ਤੇ ਰਸਤੇ 'ਚ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ
ਲੋਕੇਸ਼ਨਾਂ ਵੀ ਦੇਖੋ। ਹਾਂ ਬਿਲਕੁਲ, ਆਹ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਤੇ ਇਹ ਸ਼ਹਿਰ ਹਰਿਆਣਾ ਤੇ ਉੱਥੇ ਪਿੱਛੇ ਵੀ ਟਰਾਲੀ ਰੁਕੀ ਹੈ ਇੱਕ ਮਾਤਾ ਰਾਣੀ ਦੇ ਜਾਣ ਵਾਸਤੇ। ਤੇ ਅਸੀਂ ਵੀ ਰੁਕੇ ਸੀ ਸਟਾਪ ਤੇ, ਲਿਮਕਾ ਲੈ ਲਈਏ ਤੇ ਹੁਣ ਚੱਲੀਏ। ਤੇ ਮਾਤਾ ਦੇ ਦਰਬਾਰ ਦੇ ਲਈ ਸੰਗਤਾਂ ਜਿਹੜੀਆਂ ਜਾ ਰਹੀਆਂ ਉਹਨਾਂ ਦੇ ਲਈ ਲੰਗਰ ਦੀ ਸੁਵਿਧਾ ਵੀ ਹੈਗੀ ਆ। ਤੇ ਰਸਤੇ ਦੇ ਵਿੱਚ ਜਿੱਦਾਂ ਜਿੱਦਾਂ ਸੰਗਤ ਜਾਂਦੀ ਆ ਤੇ ਉਦਾਂ ਉਦਾਂ ਲੰਗਰ ਦੀ ਸੁਵਿਧਾ ਵੀ ਹੈਗੀ। ਤੇ ਟਰਾਲੀਆਂ ਭਰ ਭਰ ਕੇ ਜਾ ਰਹੀਆਂ ਮਾਤਾ ਦੇ ਦਰਬਾਰ ਤੇ, ਅੱਗੇ ਵੀ ਔਰ ਪਿੱਛੇ ਵੀ। ਤੇ ਹੁਣ ਅਸੀਂ ਜਾ ਰਹੇ ਹਾਂ ਮਾਤਾ ਦੇ ਦਰਬਾਰ। ਅਸੀਂ ਜਾ ਰਹੇ ਹਾਂ ਮਨੋਤੇ ਵਾਲੀ ਸਾਈਡ ਦੀ। ਅਸੀਂ ਜਾ ਰਹੇ ਹਾਂ ਮਨੋਤੇ ਵਾਲੀ ਸਾਈਡ ਤੋਂ ਧਰਮਕੋਟ ਮਾਤਾ ਦੇ ਮੰਦਿਰ। ਤੇ ਅਸੀਂ ਜਾ ਰਹੇ ਸੀ ਮਨੋਤੇ ਵਾਲੀ ਸਾਈਡ ਤੋਂ ਤੇ ਇੱਧਰ ਵੀ ਮਾਤਾ ਰਾਣੀ ਦੇ ਭਗਤਾਂ ਲਈ ਲੱਗਾ ਹੈ ਲੰਗਰ। ਚਾਹ ਪਕੌੜੇ ਵੀ ਆ ਔਰ ਲੰਗਰ ਦੀ ਸੁਵਿਧਾ ਵੀ ਆ। ਚੌਦਵਾਂ ਵਾਰਸ਼ਿਕ ਲੰਗਰ ਆ ਇੱਥੇ।
ਤੇ ਪਿੰਡ ਹੈਗਾ ਰਗਵਾਲ। ਤੇ ਤੁਸੀਂ ਲੋਕੇਸ਼ਨ ਚੈੱਕ ਕਰੋ ਜ਼ਰਾ ਕਿੰਨੀ ਸੋਹਣੀ ਆ। ਅਸੀਂ ਐਡੀ ਐਡੀ ਦੂਰ ਦੂਰ ਦੌੜਦੇ ਆ ਨਾ ਵੀ ਜੰਗਲਾਂ 'ਚ ਹਨਾ ਸਾਰਾ ਕੁਝ ਆ ਪਹਾੜੀਆਂ ਵਗੈਰਾ ਦੇਖਣ ਨੂੰ, ਤੇ ਦੇਖੋ ਸਾਡੇ ਲਾਗੇ ਕਿੰਨਾ ਸੋਹਣਾ ਨੇਚਰ ਹੈ। ਇੱਧਰ ਕੋਕਾਨੇਟ ਵੀ ਪੈਂਦਾ ਹਨਾ। ਤੇ ਇਧਰਲੀ ਸਾਈਡ ਲੰਗਰ ਫੇਰ ਲੱਗਾ ਹੋਇਆ।
ਉਹ ਟਰਾਲੀਆਂ ਜਾ ਰਹੀਆਂ ਭਰ ਭਰ ਕੇ।
ਔਰ ਸਾਹਮਣੇ ਇੱਧਰ ਪੂਰੀ ਡੈਕੋਰੇਸ਼ਨ ਕੀਤੀ ਹੈ, ਲਾਲ ਲਾਲ ਝੰਡੀਆਂ ਲੱਗੀਆਂ ਆ ਮਾਤਾ ਦੇ ਦਰਬਾਰ ਦੇ ਲਈ ਰਸਤਾ ਜਿਹੜਾ ਜਾਂਦਾ
ਉਹ ਹੋਤਾ ਥਾਣਾ ਡੈਮ ਜਿੱਥੇ ਫੋਰੈਸਟ ਡਿਪਾਰਟਮੈਂਟ ਨੇ ਹਟਸ ਵਗੈਰਾ ਬਣੀਆਂ ਹੋਈਆਂ, ਉਹਦਾ ਵੀ ਉਹਦਾ ਬਲੌਗ ਪਾਇਆ, ਜਿਹਨੇ ਨਹੀਂ ਦੇਖਿਆ ਜਾ ਕੇ ਦੇਖ ਸਕਦਾ ਵਾ।
ਉਹ ਵੀ ਇਸੇ ਸਾਈਡ ਆ।
ਹਾਂ, ਇਸੇ ਸਾਈਡ ਹੀ ਆ ਤੇ ਤਕਰੀਬਨ ਦਸ ਪੰਦਰਾਂ ਕਿਲੋਮੀਟਰ ਤੋਂ ਪੈਣਾ ਵਾ। ਤੇ ਚਲੋ ਹੁਣ ਚੱਲਦੇ ਆਪਾਂ, ਤਾਂ ਨਾਲ ਦੀ ਨਾਲ ਦੱਸਦੇ ਰਵਾਂਗੇ ਤੇ ਏਦਾਂ ਹੀ ਵੀਡੀਓ ਬਣਾ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਜੀ।
ਤੇ ਉਹ ਤਾਂ ਮੈਂ ਹੁਣੇ ਸੋਚਦੀ ਸੀਗੀ ਵੀ ਆਪਣਾ ਆਪਣਾ ਸ਼ਹਿਰ ਜਿਹੜਾ ਇਲਾਕਾ ਕਿੰਨਾ ਸੋਹਣਾ, ਬਿਲਕੁਲ ਐਨ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਆ।
ਹਾਂ ਬਿਲਕੁਲ, ਹਿਮਾਚਲ ਦੇ ਨਾਲ ਲੱਗਦਾ ਨਾ ਪੂਰਾ ਇਹ।
ਹਾਂ, ਹਿਮਾਚਲ ਦੇ ਨਾਲ ਵਾਲੀ ਹੱਦ ਅੱਗੇ ਟਰਾਲੀ ਜਾ ਰਹੀ ਆ। ਬਾਕੀ ਚਲੋ ਚਲੀਏ ਅੱਗੇ, ਹੋਰ ਸੋਹਣੇ ਸੋਹਣੇ ਲੋਕੇਸ਼ਨ ਆਈ ਤਾਂ ਮੈਂ ਦਿਖਾਉਂਗੀ। ਤੇ ਏਦਾਂ ਸੰਗਤ ਮਾਤਾ ਰਾਣੀ ਦੀ ਪਾਲਕੀ ਵੀ ਸਜਾ ਕੇ ਘਰੋਂ ਮਤਲਬ ਏਦਾਂ ਲੈ ਕੇ ਜਾਂਦੇ ਆ ਤੇ ਬਹੁਤ ਸੋਹਣੀ ਬਣੀ ਆ। ਮੈਂ ਹਰਿਆਣੇ ਦੇਖੀ ਸੀ ਤੇ ਤੁਹਾਨੂੰ ਮੈਂ ਅੱਗੇ ਫਰੰਟ ਤੇ ਦਿਖਾਉਣੀ ਆ। ਤੇ ਆ ਇੱਧਰ ਚੋਈ ਜਿਹੀ ਵਾਂਗ ਬੜੀ ਸੋਹਣੀ ਮਿੰਨੀ ਮਿੰਨੀ ਜੀ ਨਹਿਰ ਵਗਦੀ ਨਾਲ, ਬੜੀ ਸੋਹਣੀ ਲੱਗਦੀ। ਇੱਧਰਲੇ ਪਾਸੇ ਤੋਂ ਜਾਂਦੇ ਏਰੀਆ ਬਹੁਤ ਸੋਹਣਾ। ਇਹ ਵਾਲੀ ਨਹਿਰ ਦੀ ਗੱਲ ਕਰਦੀ ਮੈਂ, ਛੋਟੇ ਛੋਟੇ ਨਾਲੇ ਸੰਗਤਾਂ ਆ ਰਹੀਆਂ ਤੇ ਹੁਣ ਸੰਗਤਾਂ ਵਾਪਸ ਵੀ ਜਾ ਰਹੀਆਂ। ਤੇ ਸਾਹਮਣੇ ਹੈਗਾ ਆ ਥਾਣਾ ਡੈਮ, ਇੱਧਰ ਪਾਸੇ ਹੈਗਾ ਥਾਣਾ ਡੈਮ ਤੇ ਇੱਧਰ ਹੁਣ ਅਸੀਂ ਥਾਣੇ ਡੈਮ ਦੀ ਚੜ੍ਹਾਈ ਲੱਗੇ ਚੜ੍ਹਨ। ਚੜ੍ਹ ਜਾ ਚੜਾਈਆਂ ਭਗਤੋ, ਸੰਗਤਾਂ ਮਾਤਾ ਰਾਣੀ ਦਾ ਨਾਂ ਲੈ ਕੇ। ਸਰਗਮ ਤਾਂ ਆਏ ਪਹਿਲਾਂ ਥਾਣੇ ਡੈਮ ਦਾ ਬਲੌਗ ਵੀ ਹੈਗਾ ਆ, ਥਾਣਾ ਡੈਮ।
ਇਹਨੇ ਬੋਟਿੰਗ ਵਗੈਰਾ ਵੀ ਹੁੰਦੀ ਇੱਥੇ, ਉਹ ਵੀਡੀਓ ਦਾ ਪੂਰੇ ਫੁੱਲ ਡਿਟੇਲ ਮਿਲ ਜੂਗੀ।
ਹਾਂ ਅੱਛਾ, ਮੈਂ ਵੀ ਵੀਡੀਓ 'ਚ ਹੀ ਦੇਖਿਆ ਆ ਤੁਹਾਡੇ ਵਾਂਗੂ ਸੰਗਤੇ। ਲਓ ਜੀ, boating and adventure Thana dam nature camp. ਵਾਹ, ਕਿੰਨਾ ਸੋਹਣਾ ਆ।
ਅੱਗੇ ਤੁਹਾਨੂੰ ਹਟਸ ਵਗੈਰਾ ਮਿਲ ਜਿਹੜੇ ਜੋ ਫੋਰੈਸਟ ਡਿਪਾਰਟਮੈਂਟ ਨੇ ਬਣਾਈਆਂ।
ਹਾਂ, ਅੱਗੇ
ਜਿਹਦਾ ਨੇਚਰ ਰਿਟਰੀਟ ਉਧਰ।
ਹਾਂ, ਜਿੱਦਾਂ ਉਹਦਾ ਨੇਚਰ ਰਿਟਰੀਟ ਆ ਕਹਿੰਦੇ, ਉਦਾਂ ਹੀ ਇੱਧਰ ਵੀ ਹਟਸ ਵਗੈਰਾ ਹੈਗੀਆਂ ਆ। ਅਗਰ ਤੁਸੀਂ ਹਾਂ ਹਾਂ ਆ ਮੈਂ ਦੇਖਿਆ ਸੀ ਉਹੀ ਵੀ ਤੁਹਾਡੇ ਵਾਲੀ ਵੀਡੀਓ 'ਚ ਹੀ।
ਇਹਦਾ ਪੂਰਾ ਫੁੱਲ ਬਲੌਗ ਆ।
ਤਾਂ ਇਹ ਹੈਗੀਆਂ ਉੱਥੇ ਹਟਸ ਜਿਹੜੀਆਂ ਤੁਹਾਨੂੰ ਦੱਸਦੇ ਆ ਨਾ, ਉਦਾਂ ਹੀ ਤੇ ਇਹ ਵਾਲੀਆਂ ਮੈਂ ਵੀ ਤੁਹਾਡੇ ਵਾਂਗੂ ਵੀਡੀਓ 'ਚ ਹੁਣ ਦੇਖਿਆ।
ਕਾਫੀ ਲੋਕੀ ਹੁੰਦੇ ਦੇਖਦੇ ਇੱਥੇ।
ਹੂੰ, ਤਾਂ ਅੱਜ ਮਾਤਾ ਰਾਣੀ ਦੇ ਉਧਰੋਂ ਮੰਦਰੋਂ ਵੀ ਆਉਂਦੇ ਹੋਣੇ ਨਾ ਲੋਕ, ਤਾਂ ਵੀ ਆ ਨਾ।
ਹਾਂ,
ਵਾਓ, ਕਿੰਨਾ ਸੋਹਣਾ ਏਰੀਆ ਆ। ਵਾਹ, ਅਗਰ ਤੁਸੀਂ ਰੈਂਟ ਵਗੈਰਾ ਤੇ ਰਹਿਣਾ ਤਾਂ ਰਹਿ ਸਕਦੇ ਆ। ਤੇ ਬਾਕੀ ਬਟ ਫਿਲਹਾਲ ਅਸੀਂ ਹੁਣ ਕੰਸੰਟਰੇਸ਼ਨ ਕਰਦੇ ਪਏ ਆ ਆਪਣੇ ਟੂਰ ਵੱਲ ਤੇ ਚੱਲਦੇ ਆ ਮਾਤਾ ਰਾਣੀ ਦੇ ਮੰਦਿਰ।
ਜਾ ਰਹੇ ਆ ਮਾਤਾ ਦੇ, ਕਿਉਂਕਿ ਇਹਦਾ ਬਲੌਗ ਹੀ ਬਣਾ ਚੁੱਕੇ ਆ।
ਹਾਂ, ਇਹਦਾ ਬਲੌਗ ਆ ਚੁੱਕਿਆ ਹੈ, ਉਹ ਤੁਸੀਂ ਦੇਖ ਸਕਦੇ ਆ।
ਤੇ
ਲਓ ਜੀ, ਤੇ ਅੱਗੇ ਆ ਕੇ ਮਾਤਾ ਰਾਣੀ ਦੇ ਦਰਬਾਰ ਤੇ ਇੱਕ ਹੋਰ ਲੰਗਰ ਲੱਗਾ ਆ।
ਟਿੱਕੀਆਂ ਦਾ ਲੰਗਰ ਲੱਗਿਆ।
ਲਓ ਜੀ, ਖਾਓ ਟਿੱਕੀਆਂ। ਆਜੋ ਦਰਸ਼ਨ ਕਰ ਲਓ, ਮੇਲਾ ਲੱਗਿਆ ਦਾਤੀ ਦਾ। ਜੈ ਹੋ ਕਾਂਗੜੇ ਵਾਲੀ ਮਾਤਾ।
ਜੈ ਹੋ।
ਓਹ ਹੋ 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 ਏਰੀਆ। ਲਓ ਜੀ, ਤੇ ਅੱਗੇ ਆ ਗਿਆ ਕੋਕੋਨਟ।
ਨਹੀਂ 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 ਨਹੀਂ, ਇਹ ਧਰਮਪੁਰ ਰਸਤਾ ਹੈ ਜੀ।
ਉਧਰ ਵੀ ਸੇਮ ਹੀ ਹੈ ਨਾ? ਇਹ ਧਰਮਪੁਰ ਵਾਲਾ ਰਸਤਾ ਹੀ ਆ।
ਪੁੱਛ ਲਈ ਬਾਈ ਨੂੰ।
ਲਓ ਜੀ, ਇਹ ਵਗਦੀ ਆ ਖੱਡ। ਇਧਰ ਕਾਫੀ ਖੱਡਾ ਆਉਂਦਾ, ਥੋੜਾ ਜਿਹਾ ਪਾਣੀ ਵੈਸੇ ਤਾਂ।
ਉਹ ਪਾਣੀ ਹੂੰ ਆਹ ਦੇਖੋ, ਪਾਣੀ ਦੇ ਵਿੱਚ ਚੱਲਦਾ ਪਾਣੀ ਦੇ।
ਚੱਲਦੇ ਆ ਜੀ।
ਇਹਦਾ ਕੋਕੋਨਟ ਵਾਲੀ ਵੀਡੀਓ ਪਾਈ ਨਾ ਇੱਕ ਮੈਂ, ਉਹਦੇ 'ਚ ਸਾਰਾ ਤੁਹਾਨੂੰ ਦਿਖੂਗਾ। ਚਲੋ ਜੀ, ਖੱਡ ਚੱਲਦੀ ਪਈ ਆ। ਦੇਖੋ ਮਿੱਤਰੋ, ਇਹ ਕੁਦਰਤ ਦੇ ਨਜ਼ਾਰੇ ਆ ਜੀ।
ਕਿੰਨਾ ਸੋਹਣਾ ਆ।
ਹਾਂ, ਦੇਖੋ ਇਹਦਾ ਪਾਣੀ ਜਾਣਾ ਆਪਾਂ।
ਅੱਗੇ ਤੱਕ ਹੀ।
ਹਾਂ, ਉਹ ਅੱਗੇ ਤੱਕ ਜਾਊਗਾ, ਉੱਥੇ ਅੱਗੇ ਚੜਦਾ ਹੋਊਗਾ ਨਾ।
ਅੱਛਾ, ਮੇਨ ਸੜਕ ਅੱਗੇ ਹੋਣੀ ਉਹ ਤਾਂ ਵੈਸੇ ਟੁੱਟ ਗਈ ਹੈ ਮੈਨੂੰ ਲੱਗਦਾ ਸੜਕ ਤਾਂ।
ਨਹੀਂ ਨਹੀਂ, ਸੜਕ ਨਹੀਂ ਹੈਗੀ, ਏਦਾਂ ਖੱਡਾਂ ਹੀ ਚੱਲਦੀਆਂ ਇਹ।
ਅੱਛਾ, ਨੈਚੁਰਲੀ।
ਇਹ ਨੈਚੁਰਲੀ ਏਦਾਂ ਹੀ ਚੱਲਦੀਆਂ ਰਹਿੰਦੀਆਂ।
ਕਿੰਨਾ ਸੋਹਣਾ ਆ। ਜਿੱਦਾਂ ਨਾ ਮਿੱਟੀ ਨਾਲ ਨਾਲ ਵਹਿੰਦੀ ਆ ਤੇ ਕਿੰਨੀ ਪਿਆਰੀ ਲੱਗਦੀ ਪਈ ਆ।
ਇਹ ਰੇਤਾ ਮਤਲਬ ਦੇਖੋ ਮਜ਼ਬੂਤ ਹੋ ਜਾਂਦੀ ਨਾ, ਜਿੱਦਾਂ ਪਾਣੀ ਚੱਲਦਾ ਚੱਲਦਾ ਲੀਹ ਬਣ ਜਾਂਦੀ ਹੈ।
ਹਾਂ, ਵਾਓ।
ਬਸ ਥੋੜਾ ਜਿਹਾ ਰਹਿ ਗਿਆ ਇੱਥੋਂ।
ਆਪਾਂ ਪਹਾੜਾਂ ਵਗੈਰਾ 'ਚ ਜਾਂਦੇ ਬਟ ਇਹ ਨੇਚਰ ਦੀ ਜਿਹੜੀ ਖੂਬਸੂਰਤੀ ਇੱਧਰ ਆਪਣੇ ਵਾਲੀ ਸਾਈਡ ਆ ਨਾ, ਉਹ ਨਹੀਂ ਹੋ ਸਕਦੀ ਉੱਧਰ।
ਹਾਂ, ਹੁਸ਼ਿਆਰਪੁਰ ਦੇ ਵਿੱਚ ਦੇਖੋ ਕਿੰਨਾ ਕੁ ਚੀਜ਼ਾਂ ਲੁਕੀਆਂ ਹੋਈਆਂ। ਬੂਰ ਦੇਖੋ ਕਿੰਨਾ ਪਿਆ ਅੰਬਾਂ ਦਾ।
ਹਾਂ, ਤੇ ਚਲੋ ਅੱਗੇ ਜਾਂਦੇ ਆ ਤਾਂ ਹੁਣ ਖੱਡ।
ਆਹ ਦੇਖ, ਆਹ ਦੇਖੋ ਤਾਂ ਪਾਣੀ ਨਿਕਲਦਾ। ਆਹ
ਹਾਂ, ਦੇਖੋ ਇੱਧਰ ਲੋਕ ਏਦਾਂ ਘੁੰਮਦੇ ਆ, ਇੱਧਰੋਂ ਆਂਦਾ ਪਾਣੀ ਪੂਰਾ ਏਦਾਂ ਪਹਾੜ ਦੇ ਬਿਲਕੁਲ ਨਾਲ ਨਾਲ ਤੋਂ ਤੇ ਉਧਰ ਖੱਡ 'ਚ ਜਾਂਦਾ ਹੈ ਸਿੱਧਾ ਹੀ।
ਤੇ ਕੁਝ ਕੁ ਸੰਗਤਾਂ ਇੱਧਰ ਤੁਰ ਕੇ ਵੀ ਜਾ ਰਹੀਆਂ, ਪਿੱਛੇ ਵੀ ਸੀ। ਤੇ ਰਸਤਾ ਤੁਸੀਂ ਦੇਖ ਲਓ ਮਾਤਾ ਰਾਣੀ ਦੇ ਦਰਬਾਰ ਤੇ ਜਾਣ ਨੂੰ। ਤੇ ਇੰਨਾ ਸੋਹਣਾ।
ਨਹੀਂ, ਹੋਰ ਪਾਸੇ ਦੇ ਵੀ ਰਸਤਾ ਹੈਗਾ, ਪਰ ਆਪਾਂ ਸ਼ਾਰਟਕਟ ਲੈ ਲਿਆ। ਤੇ ਕਮਾਈ ਦੇ ਵਾਲੀ ਸਾਈਡ ਤੇ ਵੀ ਰਸਤਾ ਹੈਗਾ ਵਾ, ਤੇ ਆਪਾਂ ਪਰ ਸ਼ਾਰਟਕਟ ਆਏ ਆ।
ਹਾਂ,
ਥੋੜਾ ਨੇਚਰ ਦਿਖਾਉਣੀ ਸੀ ਤੁਹਾਨੂੰ, ਨਾਲ ਨਾਲ ਨੇਚਰ ਵੀ ਦਿਖਾਈਏ ਮੈਂ ਕਿਹਾ।
ਮੈਂ ਨਹੀਂ ਆਈ ਸੀ ਇੱਧਰ ਦੀ ਘੁੰਮਣ।
ਹਾਂ, ਤੁਹਾਨੂੰ ਨੇਚਰ ਦਿਖਾਉਣੀ ਸੀ।
ਹਾਂ, ਕਹਿੰਦੇ ਅੱਜ ਚੱਲੇ ਤਾਂ ਹੈਗੇ ਹੀ ਆ, ਬਹਾਨੇ ਨਾਲ ਦੇਖ ਲਓ।
ਤੇ ਲੋਕੀ ਸਿੱਧੇ ਇੱਧਰ ਰਸਤੇ ਸਿੱਧੇ ਸਿੱਧੇ ਰਸਤੇ ਦਿਖਾਈ ਜਾਂਦੇ ਆ। ਦੇਖੇ ਢੋਲ ਵਾਹਾ ਤੋਂ ਮਲਹੋਤਾ ਮਲਹੋਤੇ ਤੋਂ ਸਿੱਧਾ ਥਾਣਾ ਡੈਮ, ਸਿੱਧਾ ਸਿੱਧਾ ਆਈ ਜਾਣਾ ਵਾ, ਤੇ ਸਿੱਧਾ ਜੇ ਤੁਹਾਨੂੰ ਅੱਗੇ ਦਾ ਖੱਡ ਟੱਕਰ ਜਾਣੀ ਹੈ।
ਹਮ
ਤੇ ਦੇਖੋ ਕਿੰਨਾ ਵਧੀਆ ਲੱਗਦਾ ਪਿਆ।
ਤੇ ਥੋੜਾ ਹੀ ਰਹਿ ਗਿਆ ਮਾਤਾ ਰਾਣੀ ਦਾ ਮੰਦਿਰ ਤੇ ਟਰਾਲੀਆਂ ਜਾ ਰਹੀਆਂ। ਆਹ ਦਰਖਤ ਕਿੰਨਾ ਸੋਹਣਾ ਗ੍ਰੀਨ ਗ੍ਰੀਨ ਜਿਹਾ,
ਹਾਂ, ਵਿੱਚ ਲਾਈਟ ਨਾ ਹੋਈ ਆ ਡਬਲ ਸ਼ੇਡ।
ਡਬਲ ਸ਼ੇਡਡ ਉਹਦੇ ਉਹ ਆ ਲੀਫ। ਅੱਗੇ ਵੀ ਖੱਡ।
ਹਾਂ
ਇੱਧਰ ਇਲਾਕਾ ਸਾਰਾ ਲੱਗਦਾ ਇਦਾਂ ਦਾ ਹੀ ਆ ਨਾ।
ਬਿਲਕੁਲ।
ਤੇ ਇੱਧਰ ਵੀ ਜਲ ਜੀਰੇ ਦਾ ਲੰਗਰ ਲੱਗਾ। ਤੇ ਅੱਜ ਦੇਖੋ ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ, ਉਹ ਤਾਂ ਨਾਰਮਲੀ ਇਹ ਰਸਤੇ ਬਹੁਤ ਘੱਟ ਚੱਲਦੇ ਆ ਤੇ ਸਿਰਫ ਬੰਦੇ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਆ ਨਾ, ਉਹੀ ਆਉਂਦੇ ਇੱਧਰਲੇ ਪਾਸੇ ਨੂੰ।
ਔਰ ਰਸਤਾ ਲੰਗਰ ਲੱਗਾ ਹੋਇਆ ਵਾ।
ਹਾਂ, ਤੇ ਅੱਜ ਦੇਖੋ ਕਿੱਦਾਂ ਰਸਤੇ 'ਚ ਮਾਤਾ ਰਾਣੀ ਦੇ ਲੰਗਰ ਲੱਗੇ ਹੋਏ ਆ। ਲਓ ਜੀ, ਹਾਂ,
ਵਾਹ, ਕੀ ਮਜ਼ਾ ਆ ਰਿਹਾ ਨਾ। ਰਾਸੀ ਪੀਤੀ ਵੀ ਠੰਡੀ ਰਾਸੀ।
ਸਰ ਕਹਿੰਦੇ ਪੀਤੀ ਆ ਠੰਡੀ ਠੰਡੀ ਰਸ। ਤੇ ਹੁਣ ਜਲਦੀ ਜਲਦੀ ਪਹੁੰਚਾ ਦਿਓ। ਚਲੋ
ਚਲੋ।
ਇੱਥੇ ਆ ਗਏ ਆ, ਖੱਡਾਂ ਹੀ ਆ ਸਾਰੀਆਂ ਇੱਧਰ ਨੂੰ।
ਇਹ ਹਾਂ ਹਾਂ, ਐ ਨਾ ਵਧੀਆ ਕੀਤਾ।
ਇਹ ਰਸਤਾ ਬੰਦ ਕੀਤਾ ਹੋਇਆ ਇੱਧਰੋਂ। ਹਾਂ, ਇੱਧਰੋਂ ਦਲਦਲ ਜੀ ਸ਼ਾਇਦ ਹੋਣੀ ਆ ਨਾ।
ਹਾਂ, ਫਿਰ ਐ ਨੂੰ ਜਾਣਾ ਹੈ।
ਕਿੱਧਰ ਤੇ ਜਾਏਂਗੇ ਹਮ?
ਹਾਂ ਵੀ ਚਲੇ ਜਾਤੇ ਹੈਂ।
ਤੇ ਉਹ ਦੀਦੀ ਤੇ ਭਾਜੀ ਮਿਲੇ ਸੀ ਤੇ ਉਹ ਵੀ ਹਰਿਆਣੇ ਦੇ ਹੀ ਆ। ਤੇ ਅਸੀਂ ਆਹ ਰਸਤਾ ਪੁੱਛਿਆ ਸੀ, ਕਹਿੰਦੇ ਅਸੀਂ ਜਾਣਦੇ ਆ ਤੁਹਾਨੂੰ। ਤੇ
ਜਦੋਂ ਤੁਹਾਡੀ ਵੀਡੀਓ ਦੇਖਦੇ ਆ ਤੇ ਬੜੀ ਖੁਸ਼ੀ ਹੋਈ। ਤੇ ਸਾਨੂੰ ਸਾਡੇ ਸਬਸਕ੍ਰਾਈਬਰ ਅੱਗੇ ਭਾਈ ਹੁਣੀ ਮਿਲੇ, ਕਹਿੰਦੇ ਤੁਹਾਡੀ ਵੀਡੀਓ ਅਸੀਂ ਦੇਖਦੇ ਆ। ਤੇ ਬਾਈ ਹੁਣ ਕੀ ਹੋਇਆ, ਕੈਮਰਾ ਕੁਦਰਤੀ ਬੰਦ ਹੋ ਗਿਆ।
ਨਹੀਂ ਪਤਾ ਕਿਆ ਹੋਇਆ ਸੀ, ਅਸੀਂ ਤਾਂ ਉਹਨਾਂ ਨੂੰ ਰਸਤਾ ਹੀ ਪੁੱਛਿਆ ਸੀ ਵੀ ਕਿੰਨੀ ਕੁ ਦੂਰ ਰਹਿ ਗਿਆ।
ਤੇ ਆਪਾਂ ਇਹ ਕਿ ਥੋੜਾ, ਕਿਉਂਕਿ ਮੈਨੂੰ ਕਾਫੀ ਟਾਈਮ ਹੋ ਗਿਆ ਨਾ ਆਏ ਨੂੰ, ਤੇ ਛੋਟੇ ਹੁੰਦੇ ਅਸੀਂ ਤਾਂ ਮੈਂ ਥੋੜਾ ਪੁੱਛਣ ਲੱਗ ਪਿਆ, ਤੇ ਕੁਦਰਤੀ ਦਾ ਇਹਦਾ ਕੈਮਰਾ ਬੰਦ ਹੋ ਗਿਆ ਵਿਚਾਰਾ ਦਾ। ਚਲੋ ਬਹੁਤ ਵਧੀਆ ਖੁਸ਼ੀ ਮਿਲੀ ਤੇ ਆਹ ਚੀਜ਼ ਬੜੀ ਖੁਸ਼ੀ ਮਿਲਦੀ ਆ। ਇਹਦੇ ਤੋਂ ਇੰਨਾ ਜ਼ਿਆਦਾ ਪਿਆਰ ਦਿੰਦੇ ਆ ਤੁਸੀਂ, ਇੰਨਾ ਜ਼ਿਆਦਾ ਸਤਿਕਾਰ ਦਿੰਦੇ ਆ। ਕਾਲੇ ਤਾਂ
ਚਲੋ ਦੀਦੀ ਹੁਣੀ, ਦੀਦੀ ਜੇ ਭਾਜੀ ਇਹ ਵੀ ਬਲੌਗ ਦੇਖਦੇ ਆ ਤਾਂ thank you so much vlog ਦੇਖਣ ਵਾਸਤੇ।
ਹਾਂ, thank you so much. ਜ਼ਰੂਰ ਵੀਡੀਓ ਸ਼ੇਅਰ ਕਰ ਦਿਓ, ਹਰੇਕ ਤੱਕ ਵੀਡੀਓ ਪਹੁੰਚਾ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਦੇਖੋ ਕਿੰਨੇ ਵਧੀਆ ਵਧੀਆ ਤਾਂ ਨੇਚਰ ਦਿਖਾਉਂਦੇ ਆ, ਤੇ ਦੇਖੋ ਘੁਮਾ ਰਹੇ ਤੁਹਾਨੂੰ ਪੂਰਾ।
ਸਰਗਮ ਨੇ ਲਿਆ ਲੰਗਰ ਆਈਸਕ੍ਰੀਮ ਦਾ ਤੇ ਬਿਲਕੁਲ ਸੁਨਸਾਨ ਏਰੀਆ 'ਚ ਲੰਗਰ ਲੱਗਾ ਹੋਇਆ।
ਜੈ ਕਿੱਦਾਂ?
ਤੇ ਬਹੁਤ ਸਾਰੀਆਂ ਸੰਗਤਾਂ ਤੁਰ ਕੇ ਜਾ ਰਹੀਆਂ, ਬਟ ਮਤਲਬ ਰੇਤਾ ਬਹੁਤ ਜ਼ਿਆਦਾ ਆ, ਸਲਿੱਪ ਕਰਦਾ ਪਿਆ ਬੁਲਟ ਵੀ ਤੇ ਪਿੱਛੇ ਗੱਡੀ ਵੀ ਫਸ ਗਈ।
ਜੇ ਜੇ ਗੱਡੀ ਗੱਡੀ ਲੈ ਕੇ ਆਉਣੀ ਹੈ ਤਾਂ ਫੋਰ ਬਾਈ ਫੋਰ ਲੈ ਕੇ ਆਇਓ।
ਹਾਂ, ਨਹੀਂ ਤਾਂ ਟਰਾਲੀਆਂ ਉਹੀ ਕਾਮਯਾਬ ਆ।
ਹਾਂ, ਟਰੈਕਟਰ ਟਰਾਲੀ। ਹਾਂ, ਤੇ ਉਦਾਂ ਵੈਸੇ ਰਸਤੇ ਬੜਾ ਸੁੰਨਮਸਾਨ ਜਿਹਾ ਓਦਾਂ, ਇਹ ਚਾਲਿਆਂ ਵਿੱਚ ਆਵੇ ਜੇ ਤਾਂ ਚਲੋ ਮੇਲਾ ਹੁੰਦਾ ਵਾ, ਤੇ ਉਦਾਂ ਜੇ ਆਉਣਾ ਹੋਵੇ ਤਾਂ ਕਮਾਈ ਦੇ ਵੱਲ ਦੀ ਆਵੇ।
ਹੂੰ ਆ ਲਓ ਜੀ, ਹੁਣ ਆਈ ਹੈ ਸੜਕ। ਬਾਕੀ ਪਿੱਛੇ ਤਾਂ ਬਾਕੀ ਪਿੱਛੇ ਤਾਂ ਪਤਾ ਨਹੀਂ ਕਿੱਥੇ ਕਿੱਥੇ ਗਵਾਚ ਗੂਚ ਗਈ ਹੈ ਸੜਕ, ਪੇਪਰਾਂ 'ਚ ਹੀ ਮਿਲਣੀ ਆ ਹੁਣ ਤਾਂ ਉੱਥੇ।
ਹਾਂ, ਮਾੜੀ ਜਿਹੀ ਮਾੜੀ ਜਿਹੀ ਸੜਕ ਆ। ਸਹੀ ਗੱਲ ਆ। ਲਓ ਜੀ,
ਤੇ ਬਾਕੀ ਦੇਖੋ ਸੜਕ ਏਰੀਆ ਕਿੰਨਾ ਸੋਹਣਾ।
ਇਹ ਤੋਂ ਠੰਡ ਜੀ ਮਹਿਸੂਸ ਹੋਈ।
ਹਾਂ, ਆਓ, ਮੇਰਾ ਠੰਡਾ ਠੰਡਾ ਏਰੀਆ ਹੈ ਨਾ।
ਹਾਂ, ਲਓ ਜੀ,
ਜੈ ਮਾਤਾ ਦੀ,
ਜੈ ਮਾਤਾ ਦੀ,
ਜਗਾਰਾ ਸ਼ਰਾਈ ਮਾਤਾ ਦਾ
ਬੋਲ ਸਾਚੇ ਦਰਬਾਰ ਕੀ ਜੈ,
ਜੈ, ਸੱਚੇ ਦਰਬਾਰ ਕੀ, ਮਾਂ ਕੇ ਪਿਆਰ ਕੀ।
ਜੈ ਜੈ।
ਚਲੋ ਭਗਤੋ ਚਲੀਏ। ਤੇ ਜਿਨ੍ਹਾਂ ਨੇ ਫਰਸਟ ਨਵਰਾਤਰੀ ਤੇ ਮਾਂ ਚਿੰਤਾਪੁਰਨੀ ਮਾਤਾ ਦਾ ਦਰਬਾਰ ਜਿਹੜਾ ਜੀ ਅਸੀਂ ਬਲੌਗ ਪਾਇਆ ਹੈ ਉਹ ਨਹੀਂ ਦੇਖਿਆ, ਜਾ ਕੇ ਦੇਖ ਲਓ। ਲਓ ਜੀ, ਸ਼੍ਰੀ ਦੁਰਗਾ ਮੰਦਿਰ ਧਰਮਪੁਰ।
ਧਰਮਪੁਰ ਦੇ ਮਾ- ਆ ਗਿਆ ਧਰਮਪੁਰ ਮਾਤਾ ਦਾ ਬਸ ਮੰਦਿਰ ਆ ਗਿਆ ਹੁਣ ਬਸ।
ਚਲੋ ਜੈ ਮਾਤਾ ਦੀ। ਉਹ ਮੇਲਾ ਲੱਗਿਆ ਦਾਤੀ ਦਾ, ਆ ਜਾਓ ਦਰਸ਼।
ਆਜੋ ਦਰਸ਼ਨ ਕਰ ਲੋ।
ਹਾਂ, ਤੇ ਸੰਗਤੇ ਆਪਾਂ ਹੁਸ਼ਿਆਰਪੁਰ ਤਾਂ ਦੇਖਿਆ ਸੀਗਾ ਜ਼ਰੂਰ, ਤੇ ਇਹ ਵਾਲੀ ਸਾਈਡ ਕਿੰਨੇ ਕਹਿੰਦੇ ਨਹੀਂ ਦੇਖੀ ਸੀਗੀ ਉਹ ਦੱਸਿਓ ਤੇ ਕਮੈਂਟ ਕਰਕੇ। ਤਾਂ ਇੱਧਰ ਹਜੇ ਵੀ ਖੂਹ ਵਗੈਰਾ ਹੈਗੀ ਆ, ਮੈਂ ਤਿੰਨ ਖੂਹ ਪਿੱਛੇ ਦੇਖ ਲਏ, ਮੈਂ ਕਲਿੱਪ ਲੈਣਾ ਭੁੱਲ ਗਈ।
ਆਹ ਦੇਖੋ, ਇਹ ਹਿਮਾਚਲ ਦਾ ਨਹੀਂ ਹੁੰਦਾ, ਹੱਟ ਵਗੈਰਾ ਬਣੀਆਂ ਹੋਈਆਂ ਵਾ ਘਰ ਦੇ ਪੱਥਰ ਦੇ, ਉਹ ਤਾਂ ਹੱਟ ਵਾਂਗੂ ਹੋ ਗਈਆਂ, ਘਰ ਦਾ ਬਣੇ ਹੋਏ ਆ।
ਹੱਟ ਨਹੀਂ ਘਰ ਤੇ ਬਿਲਕੁਲ ਹਿਮਾਚਲ ਵਾਲੀ ਫੀਲ ਦਿੰਦਾ ਪਿਆ ਤੁਹਾਨੂੰ ਇਹ।
ਹਾਂ
ਤੇ ਸ਼ਾਮ ਦੇ ਤਿੰਨ ਕੁ ਵੱਜ ਗਏ ਆ ਤੇ ਸੰਗਤਾਂ ਹਜੇ ਜਾ ਰਹੀਆਂ। ਨਾਲ ਨਾਲ ਅਸੀਂ ਵੀ ਚੱਲੇ ਆ ਲੇਟ ਲਤੀਫ ਮਾਤਾ ਦੇ ਭਗਤ।
ਹਾਂ, ਅੱਗੇ ਰਸਨਾ ਲੱਗਦਾ ਨਾ, ਚੀਲ ਦੇ ਦਰਖਤ ਕਿੰਨੇ ਸੋਹਣੇ ਲੱਗਦੇ ਨੇ।
ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਛਾ, ਜਿਹਨੇ ਜਿਹਨੇ ਇਹ ਵਾਲਾ ਹੁਸ਼ਿਆਰਪੁਰ ਪਹਿਲੀ ਵਾਰ ਦੇਖਿਆ, ਮੈਂ ਤਾਂ ਫਸਟ ਟਾਈਮ ਦੇਖਿਆ।
ਇੱਧਰਲਾ ਏਰੀਆ ਹੁਸ਼ਿਆਰਪੁਰ ਦਾ ਏਰੀਆ
ਹਾਂ, ਇਹ ਵਾਲਾ ਹੁਸ਼ਿਆਰਪੁਰ ਦਾ ਏਰੀਆ।
ਫੁੱਲਾਂ ਵਾਲੇ ਪਾਈਏ ਗਲ ਹਾਰ ਸ਼ੇਰਾਂ ਵਾਲੀ ਦੇ, ਚੱਲੋ ਜੀ ਚੱਲੋ ਦਰਬਾਰ ਸ਼ੇਰਾਂ ਵਾਲੀ ਦੇ। ਪਾਊਡਰ ਵੀ ਪੈਂਦਾ ਵਾ ਨਾਲ ਨਾਲ।
ਹਾਂ, ਸਹੀ ਗੱਲ, ਪਾਊਡਰ ਪੈ ਰਿਹਾ। ਚਿੱਟੇ ਹੋ ਗਏ ਆਪਾਂ ਹੁਣ।
ਫੋਨ ਵੀ ਪੂਰਾ ਚਿੱਟਾ ਹੋ ਗਿਆ ਉੱਤੇ। ਆਪਾਂ ਇੱਧਰ ਦੇਖੋ, ਜੈਡ ਸਿਕਿਉਰਿਟੀ।
ਸਹੀ ਗੱਲ। ਹੋਰ ਅੱਗੇ ਦੇਖਾ, ਹੋਰ ਪਾਊਡਰ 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 ਪੈ ਗਿਆ ਤੇ ਹੋਰ।
ਹੈ। ਇਧਰਲੀ ਸਾਈਡ ਵੈਸੇ ਜੇ ਤੁਸੀਂ ਆਣਾ ਆ ਤਾਂ ਗੂਗਲ ਮੈਪ ਵਗੈਰਾ ਕੰਮ ਨਹੀਂ ਕਰਦਾ, ਸਿਮ ਸੁਮ ਦੀ ਰੇਂਜ ਵੀ ਨਹੀਂ ਆਉਂਦੀ ਹੈਗੀ। ਤੇ ਬਸ ਇਹ ਤਾਂ ਕੋਈ ਲੋਕਲ ਬੰਦਾ ਹੋਵੇ ਉਹੀ ਤੁਹਾਨੂੰ ਬਚਾ ਸਕਦਾ, ਅਗਰ ਤੁਸੀਂ ਦੂਰੋਂ ਪਾਰੋਂ ਆਣਾ ਤਾਂ।
ਪਰ ਇਹਦਾ ਕਮਾਈ ਦੇ ਵੱਲ ਤੇ ਸਹੀ ਰਹਿਣਾ ਵਾ, ਉੱਪਰ ਦੀ ਘੁੰਮ ਕੇ।
ਤੇ ਮੰਦਿਰ ਤੇ ਮੋਹਰੇ ਸ਼ਾਪਸ ਲੱਗੀਆਂ ਹੋਈਆਂ ਆ, ਖਿਡੌਣੇ ਵਗੈਰਾ ਜੋ ਨਾਰਮਲੀ ਹਰ ਤੁਹਾਨੂੰ ਮੇਲੇ ਤੇ ਮਿਲ ਜਾਣਗੇ ਉਹ ਹੀ। ਤੇ ਸਾਹਮਣੇ ਆ ਮਾਤਾ ਰਾਣੀ ਦਾ ਮੰਦਿਰ। ਪ੍ਰਸ਼ਾਦ ਵਗੈਰਾ ਵੀ ਲੱਗਾ ਹੋਇਆ। ਤੇ ਆ ਗਿਆ ਧਰਮਪੁਰ ਮਾਤਾ ਮੰਦਿਰ ਦਾ ਗੇਟ। ਕੁਰਸੀ ਵਿੱਚ ਵੀ ਲੱਗਿਆ ਆ। ਜੈ ਮਾਤਾ। ਉਧਰਲੇ ਪਾਸੇ ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ।
ਇੱਧਰ ਗਣਪਤੀ ਮਹਾਰਾਜ ਜੀ ਦੀ ਮੂਰਤੀ ਵੀ ਕਿੰਨੀ ਸੋਹਣੀ ਆ। ਇੱਧਰ ਵੀ ਚਾਹ ਦਾ ਲੰਗਰ ਲੱਗਾ ਹੋਇਆ। ਕਾਫੀ ਸ਼ਾਪਸ ਲੱਗੀਆਂ ਹੋਈਆਂ ਇੱਧਰ ਵੀ।
ਹਾਂ, ਸ਼ਾਪਸ ਕਾਫੀ ਆ।
ਹੂੰ ਚਲੋ ਜੀ, ਸੰਗਤਾਂ ਦੇਖੋ, ਕਾਫੀ ਭਾਰੀ ਇਕੱਠ ਸੰਗਤਾਂ ਦਾ। ਤੇ ਕਰੋ ਦਰਸ਼ਨ ਸੰਗਤਾਂ ਦੇ। ਤੇ ਉਹ ਦੇਖੋ ਜੀ, ਤੇ ਐਣੀ ਅੱਗੇ ਅੱਗੇ ਤੁਰੇ ਜਾਂਦੇ ਆ। ਤੇ ਦੇਖੋ ਜੀ, ਫਰੂਟ ਦਾ ਲੰਗਰ ਲੱਗਾ ਹੋਇਆ ਵਾ। ਤੇ ਦੇਖੋ ਸੰਗਤੋ, ਆ ਜਾਓ, ਹੋਰ ਦਰਸ਼ਨ ਕਰਾਉਣੇ ਆ। ਤੇ ਆ ਜਾਓ। ਤੇ ਸਤਵੇਂ ਨਰਾਤੇ ਦੇਖੋ, ਰੌਣਕਾਂ ਦੇਖੋ ਮੰਦਿਰ ਦੇ ਉੱਤੇ। ਆ ਜਾਓ ਜੀ।
ਮੇਲਾ ਹੁੰਦਾ ਨਾ ਹਰੇਕ ਸੱਤਵੇਂ ਹਰੇਕ ਵਾਰੀ।
ਹਾਂ, ਇੱਕ ਸੱਤਵੇਂ ਨਰਾਤੇ ਤੇ ਮੇਲਾ ਹੁੰਦਾ, ਅਸ਼ਟਮੀ ਤੇ ਵੀ ਮੇਲਾ ਹੁੰਦਾ ਵਾ। ਚਲੋ ਆ ਜਾਓ ਜੀ, ਜੈ ਮਾਤਾ। ਤੇ ਆਉਂਦੀ ਵੀ ਘੁੰਮ ਕੇ ਜਾ ਸਕਦੇ ਮੱਥਾ ਟੇਕਣ, ਤੇ ਇੱਧਰ ਵੀ ਸਿੱਧਾ ਟੇਕ ਹੋ ਜਾਂਦਾ ਮੱਥਾ। ਤੇ ਸੰਗਤਾਂ ਤੇ ਰੈਸਟ ਕਰਦੀਆਂ ਪਈਆਂ ਵਾ। ਤੇ ਸਾਹਮਣੇ ਮਾਂ ਦਾ ਦਰਬਾਰ ਆ। ਜਾਓ, ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ ਦਰਸ਼ਨ।
ਚਲੋ ਸੰਗਤ, ਹੁਣ ਤੁਹਾਨੂੰ ਦਰਸ਼ਨ ਕਰਾਉਨੇ ਆ। ਤੇ ਆਹ ਦੇਖੋ ਜੀ। ਤੇ ਲੋ ਜੀ ਸੰਗਤੇ, ਕਰੋ ਦਰਸ਼ਨ। ਤੇ ਹਰੇ ਸੰਗਤਾਂ ਦਾ ਹੌਲੀ ਹੌਲੀ ਇਕੱਠ ਪੈਣਾ, ਰਸ਼। ਤੇ ਪਿੱਛੇ ਕਾਫੀ ਟਰਾਲੀਆਂ ਆ ਰਹੀਆਂ ਵਾ ਤੇ ਕਾਫੀ ਸੰਗਤਾਂ ਰੈਸਟ ਕਰਦੀਆਂ ਪਈਆਂ ਵਾ। ਤੇ ਕਰੋ ਮੰਦਿਰ ਦੇ ਦਰਸ਼ਨ ਤੇ ਵੱਧ ਤੋਂ ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ। ਕਰੋ ਦਰਸ਼ਨ ਸੰਗਤੋਂ। ਜੈ ਮਾਤਾ, ਕਰੋ ਦਰਸ਼ਨ ਸੰਗਤੋਂ। ਜੈ ਮਾਤਾ ਦੀ, ਜੈ ਮਾਤਾ। ਥੋੜਾ ਜ਼ੂਮ ਘਟਾਓ। ਜੈ ਮਾਤਾ ਦੀ। ਕਰੋ ਮਾਤਾ ਰਾਣੀ ਸੰਗਤੋਂ ਦਰਸ਼ਨ ਤੇ ਜੋਤ ਜਗਦੀ ਵੀ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ। ਮਾਤਾ ਦਾ ਮੰਦਿਰ ਬਹੁਤ ਹੀ ਪੁਰਾਣਾ ਮੰਦਿਰ ਆ, ਦੇਖੋ ਤੇ ਕਿੰਨੀ ਪੁਰਾਣੀ ਉਹ ਕਲਾਕ੍ਰਿਤੀ ਹਰੀ ਵੀ ਉੱਧਰ ਆ ਮੰਦਿਰ ਆ।
ਮੰਤਰ ਵਗੈਰਾ ਲਿਖੇ ਹੋਏ ਆ।
ਹਾਂ, ਮੰਤਰ ਲਿਖੇ ਹੋਏ ਆ ਉੱਤੇ। ਹਾਂ। ਚਲੋ ਜੀ ਸੰਗਤ, ਦੇਖੋ ਇਹ ਹੈਗਾ ਸਰੋਵਰ, ਪਰ ਇਸ ਟਾਈਮ ਬੱਚੇ ਖੇਡਦੇ ਪਏ ਆ ਤੇ ਉਧਰ ਮਹਾਦੇਵ ਜੀ ਦੀ ਮੂਰਤੀ ਤੁਹਾਨੂੰ ਦਿਖਾਈ ਦਿੱਤੀ ਆ। ਉਹ ਦੇਖੋ ਜੀ, ਬੱਚੇ ਕਿੱਦਾਂ ਉੱਪਰ ਸ਼ੇਸ਼ਨਾਗ ਉੱਤੇ ਘੁੰਮਦੇ ਪਏ ਆ ਤੇ ਬੱਚੇ ਕਹਿੰਦੇ ਰੱਬ ਦਾ ਰੂਪ ਹੁੰਦੇ। ਤੇ ਦੇਖੋ ਸੰਗਤੋ।
ਐਂਟਰੀ ਆ।
ਹਾਂ, ਉਹਦੀ ਵੀ ਐਂਟਰੀ, ਉੱਪਰੋਂ ਦੀ ਵੀ ਐਂਟਰੀ ਹੋ ਜਾਂਦੀ, ਇੱਧਰੋਂ ਦੀ ਵੀ ਐਂਟਰੀ ਹੋ ਜਾਂਦੀ ਆ। ਹੂੰ।
ਅੱਜ ਹੈਗਾ ਜਿੱਦਾਂ ਤੁਹਾਨੂੰ ਦੱਸਿਆ ਸੱਤਵਾਂ ਨਰਾਤਾ, ਕੱਲ੍ਹ ਨੂੰ ਅਸ਼ਟਮੀ ਤੇ ਬਹੁਤ ਭਾਰੀ ਮੇ- ਇੱਥੇ ਮੇਲਾ ਲੱਗਦਾ। ਤੇ ਚਲੋ ਚੱਲੀਏ ਹੁਣ, ਅਸੀਂ ਕਰ ਲਏ ਆ ਦਰਸ਼ਨ। I hope ਤੁਹਾਨੂੰ ਵੀ ਦਰਸ਼ਨ ਕਰਵਾਤੇ ਸੀ ਵਧੀਆ।
ਤੇ ਸਰਗਮ ਆ ਗਏ ਉਧਰਲੇ ਪਾਸਿਓਂ ਸ਼ੂਜ਼ ਵਗੈਰਾ ਪਾ ਕੇ, ਤੇ ਮੇਰੀ ਚੱਪਲ ਚੱਕ ਹੋ ਗਈ ਆ। ਤੇ ਬਾਕੀ ਹੁਣ ਅਸੀਂ ਚੱਲਦੇ ਹਾਂ ਕੋਟ ਕਾਂਗੜਾ ਦੁਰਗਾ ਮਾਤਾ ਮੰਦਿਰ ਧਰਮਪੁਰ ਵਾਲੀ ਸਾਈਡ। ਤੇ ਅਸੀਂ ਉੱਧਰ ਦਰਸ਼ਨ ਕਰ ਲਏ, ਬਹੁਤ ਖੁੱਲੇ ਦਰਸ਼ਨ ਹੋਏ। ਸਾਡੇ ਤੋਂ ਬਾਅਦ ਚ ਲਾਈਨ ਲੱਗ ਗਈ ਉੱਦਾਂ।
ਹਾਂ, ਲਾਈਨ ਕਾਫੀ ਲੱਗ।
ਤੇ ਬਾਕੀ ਹੁਣ ਚੱਲਦੇ ਹਾਂ ਇੱਧਰ ਮਾਤਾ ਰਾਣੀ ਦੇ ਮੰਦਿਰ। ਮੇਰੀ ਨਿਭ ਜੇ ਮਈਆ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ।
ਇੱਧਰ ਹੀ ਮੱਥਾ ਟੇਕਦੇ ਆ, ਤੁਹਾਨੂੰ ਕਰਾਉਂਦੇ ਦਰਸ਼ਨ। ਜੈ ਮਾਤਾ।
ਤੇ ਇਹ ਜਾਗਰਣ ਵਗੈਰਾ ਕਰਨ ਵਾਸਤੇ ਹਾਲ ਆ ਤੇ ਮਾਤਾ ਰਾਣੀ ਦਾ ਮੰਦਿਰ ਉੱਪਰ।
ਹੂੰ, ਕੰਨਿਆ ਵੀ ਪੂਜੀ ਜਾਂਦੀ ਇੱਥੇ।
ਹੂੰ ਕੋਟ ਕਾਂਗੜਾ ਦੁਰਗਾ ਮਾਤਾ ਮੰਦਿਰ।
ਹੂੰ, ਜੈ ਮਾਤਾ ਦੀ। ਜੈ ਮਾਤਾ ਦੀ।
ਤੇ ਲਓ ਜੀ ਸੰਗਤੇ, ਅਸੀਂ ਗਏ ਆ ਥੱਕ ਤੇ ਪੰਜ ਵਜੇ ਦਾ ਟਾਈਮ ਹੋ ਗਿਆ, ਤੇ ਸੋਚਿਆ ਥੋੜਾ ਟਾਈਮ ਬੈਠ ਕੇ, ਦਸ ਕੁ ਮਿੰਟ ਬੈਠ ਕੇ ਫਿਰ ਚੱਲਦੇ ਆ ਆਪਣੇ ਘਰ ਵਾਲੀ ਸਾਈਡ ਨੂੰ। ਤੇ ਕਿਉਂਕਿ ਏਰੀਆ ਥੋੜਾ ਸੁਨਸਾਨ ਆ, ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਲਿਆ, ਏਰੀਆ ਥੋੜਾ ਸੁਨਸਾਨ ਹੈਗਾ ਆ, ਤਾਂ ਕਰਕੇ ਲੋਏ ਲੋਏ ਨਿਕਲੀਏ। ਬਾਕੀ ਤਾਂ ਸੰਗਤਾਂ ਜਾਂਦੀਆਂ ਪਈਆਂ ਆ। ਤੇ ਇੱਥੇ ਮਾਤਾ ਰਾਣੀ ਦੀਆਂ ਦੋ ਪਿੰਡੀਆਂ ਨਿਕਲੀਆਂ, ਇੱਕ ਉੱਪਰ ਮੰਦਿਰ ਵਿੱਚ ਤੇ ਇੱਕ ਨੀਚੇ, ਜਿਹੜੇ ਤੁਹਾਨੂੰ ਹੁਣ ਅਸੀਂ ਲਾਸਟ ਕਲਿੱਪ 'ਚ ਦਰਸ਼ਨ ਕਰਵਾਏ ਆ।
ਚਲੋ ਇਹ ਸੰਗਤ ਲੰਗਰ ਲੱਗਾ, ਮਸਾਲਾ ਡੋਸਾ ਟਿੱਕੀਆਂ ਦਾ, ਚਾਹ ਦਾ, ਤੇ ਚਾਹ ਛਕੋ ਜੀ। ਚਲੋ ਜੀ ਸੰਗਤ, ਸਾਹਮਣੇ ਗਣਪਤੀ ਮਹਾਰਾਜ ਜੀ ਤੇ ਐਂਟਰੀ 'ਚ ਲੰਗਰ ਲੱਗੇ ਹੋਏ ਆ। ਹੋਰ ਭਗਤਾਂ ਤੇ ਕੋਲਡ ਡਰਿੰਕ ਦਾ ਵੀ ਲੰਗਰ ਲੱਗਾ ਹੋਇਆ ਵਾ। ਤੇ ਸੰਗਤਾਂ ਦੇ ਖਾ ਰਹੇ ਡੋਸਾ। ਤੇ ਦੇਖੋ ਸੰਗਤੋ, ਕਰੋ ਦਰਸ਼ਨ ਜੀ। ਸੰਗਤ ਮਾਤਾ ਦੇ ਮੰਦਿਰ ਦੇ ਸਾਹਮਣੇ ਤੁਹਾਨੂੰ ਖੂਹ ਦੇਖਣ ਨੂੰ ਮਿਲ ਜੂਗਾ, ਜੋ ਕਿ ਬਿਲਕੁਲ ਹੀ ਇਹ ਚਾਲੂ ਹਾਲਤ ਵਿੱਚ ਆ। ਤੇ ਨਲਕਾ ਜੇ ਗੇੜਾਂਗੇ ਨਾ, ਨਲਕਾ ਗੇੜਾਂਗੇ ਤੇ ਲੈ ਆਹ ਦੇਖੋ ਪਾਣੀ ਆ ਗਿਆ। ਐ ਠੰਡਾ ਪਾਣੀ ਹੋਣਾ ਨਾ? ਹਾਂ, ਠੰਡਾ ਪਾਣੀ ਆ। ਦੇਖੋ ਆਹ ਦੇਖੋ, ਇਹ ਹਜੇ ਤੱਕ ਵੀ ਚਾਲੂ ਆ, ਦੇਖ ਲਓ। ਨਲਕੇ ਤਾਂ ਪਾਣੀ ਪੀਂਦੇ ਪਏ ਨੀ। ਤੇ ਲੋ ਜੀ ਸੰਗਤ ਦੇਖੋ ਜੀ, ਤੇ ਇੱਧਰ ਵੀ ਬਿਲਕੁਲ ਬਿਲਕੁਲ ਆਹ ਦੇਖੋ ਜੀ, ਕਰੋ ਦਰਸ਼ਨ ਸੰਗਤੋਂ, ਕਰੋ ਦਰਸ਼ਨ। ਆਹ ਲਓ ਜੀ ਤੀਹ ਤੀਹ ਰੁਪਏ ਦੀ ਸੇਲ, ਪੰਜਾਹ ਰੁਪਏ ਸੇਲ, ਵੀਹ ਰੁਪਏ ਸੇਲ, ਤੇ ਕਾਫੀ ਸ਼ੋਪਸ ਲੱਗੀਆਂ ਹੋਈਆਂ। ਦੇਖੋ ਜੀ, ਦੇਖੋ ਸੰਗਤੋਂ, ਤੇ ਕਰੋ ਦਰਸ਼ਨ ਸੰਗਤੋਂ। ਐਣੀ ਦੀ ਚੱਪਲ ਚੱਕ ਹੋ ਗਈ ਤੇ ਐਣੀ ਮੈਂ ਕਿਹਾ ਇੱਥੋਂ ਕੋਈ ਚੱਪਲ ਦੇਖ ਲਓ, ਤੇ ਐਣੀ ਇੱਥੋਂ ਕੋਈ ਚੱਪਲ ਦੇਖਦੇ ਆ। ਤੇ ਦੇਖੋ ਸੰਗਤਾਂ ਗੱਦੇ ਲੈ ਕੇ ਜਾ ਰਹੇ ਆ, ਤੇ ਉੱਥੇ ਜਿਵੇਂ ਤੁਹਾਨੂੰ ਦਿਖਾਈ ਦਿੱਤਾ ਉੱਥੇ ਸਾਰੇ ਜਣੇ ਬੈਠੇ ਆ। ਤੇ ਕੱਲ ਅਸ਼ਟਮੀ ਆ, ਤੇ ਸੰਗਤੋਂ ਕਰੋ ਦਰਸ਼ਨ।
ਤੇ ਆਹ ਦੇਖੋ, ਹਜੇ ਇੱਧਰ ਹਜੇ ਵੀ ਖੂਹ ਹੈਗੇ ਆ। ਇਹ ਉੱਨੀ ਸੌ ਇਕਹੱਤਰ ਦਾ ਖੂਹ ਆ ਇੱਧਰਲੇ ਇਸ ਪਾਸੇ, ਤੇ ਇਦਾਂ ਦੇ ਕਾਫੀ ਖੂਹ ਪਿੱਛੇ ਸੀਗੇ, ਤਾਂ ਮੇਰੇ ਕੋਲ ਕਲਿੱਪ ਨਹੀਂ ਲੈ ਹੋਈ।
ਤੇ ਮਾਤਾ ਦੇ ਲੰਗਰ ਲੱਗੇ ਹੋਏ ਆ, ਦੇਖੋ ਸੰਗਤੋਂ, ਮਨਚੂਰੀਅਨ, ਨਿਊਡਲ, ਫੁਲਕੇ ਦਾ ਵੀ, ਟਿੱਕੀ ਦਾ। ਚਲੋ ਇਹ ਸੰਗਤ, ਬਾਈਕ ਦਾ ਹਾਲ ਦੇਖੋ ਕੀ ਬਣ ਗਿਆ, ਪੂਰਾ ਮਿੱਟੀ ਮਿੱਟੀ, ਡਸਟ ਬਿਲਕੁਲ। ਲੋ ਜੀ।
ਵੀਡੀਓ ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਓ ਤੇ ਇਸੇ ਤਰ੍ਹਾਂ ਹੋਰ ਇੰਟਰਸਟਿੰਗ ਇੰਟਰਸਟਿੰਗ ਏਰੀਆਜ਼ ਔਰ ਮਾਤਾ ਰਾਣੀ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਆ? ਤੇ ਮਿਲਾਂਗੇ ਤੁਹਾਨੂੰ ਅਸੀਂ ਕੱਲ ਇੰਟਰਸਟਿੰਗ ਜੇ ਵਲੌਗ ਦੇ ਨਾਲ। ਤਦ ਤੱਕ ਚੈਨਲ ਤੇ ਬਣੇ ਰਹੋ, ਠੀਕ ਆ? ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।